ਅੰਬੈਸਡਰ ਗੱਡੀ ਕੱਢ ਕੇ Ravneet Bittu ਆਇਆ ਹਨਾ, ਨੰਗ ਟੁੱਟੀ ਜੁੱਤੀ 'ਚ ਜਾ ਰਿਹਾ, ਇਹ ਸਾਰੇ ਡਰਾਮੇ ਨਹੀਂ ਕਰ ਰਿਹਾ ਇਹ?
ਕਹਿੰਦੇ ਕਿਸੇ ਪੱਤਰਕਾਰ ਨੇ ਪੂਰਾ ਫੋਕਸ ਕੀਤਾ ਜੁੱਤੀਆਂ ਵੱਲ, ਟੁੱਟੀ ਹੋਈ ਚੱਪਲ ਪਾਈ ਸੀਗੀ, ਨਾ ਜਦ ਕਿ ਪੱਤਰ ਭਰਨ ਜਾ ਰਿਹਾ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿਤੇ ਨਾ ਕਿਤੇ ਵੀ ਜਿਹੜੇ ਪੱਤਰ ਭਰਨ ਜਾ ਰਹੇ ਨੇ ਇਹ ਲੋਕਾਂ ਸਾਰੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਤਾਂ ਚੱਲ ਫਰਿਆ ਫਰੀ ਭਰਿਆ ਫਰੀ ਇਹ, ਪਰ ਬਿੱਟੂ ਨੂੰ ਇਹ ਦੋ ਕਰੋੜ ਦੀ ਪੈ ਗਈ ਸਿੱਧੇ।
ਕੀ ਪਤਾ ਕਿੰਨੇ ਕਰੋੜ ਮੋਦੀ ਨੇ ਦਿੱਤੇ।
ਹਾਂ, ਇਹ ਵੀ ਹੋ ਸਕਦਾ, ਤਾਂ ਹੀ ਲੀਡਰ ਨੇ ਮਿੰਟ ਲਾਈਆਂ ਛਾਲਾਂ ਮਾਰਨ ਨੂੰ ਨਾ, ਕੋਈ ਦੇਖਿਆ ਨਹੀਂ ਅੱਗੇ ਨਹੀਂ ਪਿੱਛੇ ਨਹੀਂ, ਚਲੋ ਮਾਰੀ ਟਪੂਸੀ ਪਾਣੀਆਂ ਡੱਡੂਆਂ ਵਾਂਗ ਨਾ ਸਿੱਧੀ ਤਲਾਬ 'ਚ।
ਇਹ ਯਾਰੀਆਂ ਨਿਭਾਉਂਦਾ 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 ਆਪ ਵਾਲਿਆਂ ਨਾਲ ਵੀ ਯਾਰੀ ਇਹਦੀ ਭਗਵੰਤ ਨਾਲ ਸੀ। ਯਾਰੀ ਉਦੋਂ ਟੁੱਟ ਗਈ ਜਦੋਂ ਫਿਰ ਰਾਤ ਇੱਕ ਕਰੋੜ ਚੁਰਾਸੀ ਕੁ ਲੱਖ ਦੇ ਕਰੀਬ ਜਿਹੜਾ ਨੋਟਿਸ ਆਇਆ।
ਜੇਕਰ ਭਗਵੰਤ ਮਾਨ ਸਰਕਾਰ ਚੰਗੀ ਹੁੰਦੀ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਦੋ ਸਾਲ ਦਾ ਨੂੰ ਪਤਾ ਲੱਗਿਆ ਨਹੀਂ ਕਿ ਬਿੱਟੂ ਵੀ ਜਿਹੜੀ ਕੋਠੀ 'ਚ ਰਹਿ ਰਿਹਾ ਉਹ ਲੀਗਲ ਰਹਿ ਰਿਹਾ, ਕੋਠੀ ਨੂੰ ਅਲਾਟ ਨਹੀਂ ਹੋਈ। ਸਾਰਾ ਕੋਠੀ ਦਾ ਖਰਚਾ, ਮੇਨਟੇਨੈਂਸ, ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ ਉਹ ਜਿਉਂ ਭਰੀ ਗਏ,
ਜੀ ਬਿਲਕੁਲ।
ਜਦ ਕਿ ਡੀ ਸੀ ਨੂੰ ਨਹੀਂ ਪਤਾ ਸੀਗਾ, ਹੈ ਨਾ।
ਹੂੰ
ਡੀ ਸੀ ਕੋਲ ਹਰੇਕ ਚੀਜ਼ ਦਾ ਵੇਰਵਾ ਹੁੰਦਾ, ਨਗਰ ਨਿਗਮ ਨੂੰ ਨਹੀਂ ਪਤਾ ਸੀਗਾ ਅਸੀਂ ਘਰ ਕੋਠੀ ਕੋਠੀ ਸਫਾਈ ਕਰਦੇ ਹਾਂ, ਉੱਥੇ ਬਿੱਲ ਆਉਂਦਾ, ਪਾਣੀ ਦਾ ਬਿੱਲ ਆਉਂਦਾ, ਝਾੜੂ ਦਾ ਬਿੱਲ ਆਉਂਦਾ, ਵੀ ਕੋਠੀ ਸਰਕਾਰ ਵੱਲੋਂ ਅਲਾਟ ਹੋਈ ਨਹੀਂ ਹੋਈਗੀ। ਜੇਕਰ ਇਹਦੇ ਵਿੱਚ ਬਿੱਟੂ ਦੀ ਗਲਤੀ ਘੱਟ, ਗਲਤ ਵੱਧ ਗਲਤੀ ਸਰਕਾਰ ਦੀ ਹੈ ਨਾ।
ਭਗਵੰਤ ਮਾਨ ਇਹ ਇਕੱਠੇ ਐਮਪੀ ਰਹੇ ਨੇ, ਉੱਥੇ ਇਹਨਾਂ ਦੀ ਤਸਵੀਰਾਂ ਆਉਂਦੀਆਂ ਸੀ, ਇਹਨਾਂ ਦੀ ਯਾਰੀ ਪੂਰੀ ਪੱਕੀ ਸੀ।
ਹਾਂ ਹੂੰ
ਹੁਣ ਆ ਗਈ ਗੱਲ ਕਾਂਗਰਸ ਦੇ ਵਿੱਚ ਸੀ, ਉਦੋਂ ਤੱਕ ਤਾਂ ਯਾਰੀ ਨਹੀਂ ਵੀ, ਕਿਉਂਕਿ ਇੰਡੀਆ ਅਲਾਇੰਸ ਸੀਗਾ।
ਇਹ ਵੀ
ਹੁਣ ਚਲਿਆ ਗਿਆ ਉਹ ਭਾਜਪਾ 'ਚ, ਤਾਂ ਯਾਰੀ ਟੁੱਟ ਗਈ।
ਹੁਣ ਪਹਿਲੇ ਹੀ ਉਹ ਸਰਕਾਰ ਦਾ ਦੇਣਦਾਰ ਸੀਗਾ ਦੋ ਕਰੋੜ ਰੁਪਏ ਦਾ, ਜੇਕਰ ਉਹ ਦੋ ਕਰੋੜ ਰੁਪਏ ਨਾ ਭਰਦਾ ਤਾਂ ਉਹਨੂੰ ਨਾਮਜ਼ਦਗੀ ਕੈਂਸਲ ਹੋਣੀ ਹੋਣੀ ਸੀਗੀ। ਹੁਣ ਬਿੱਟੂ ਦਾ ਬਿਆਨ, ਕਹਿੰਦਾ ਮੈਂ ਮਸਾਂ ਆਪਣੇ ਗਹਿਣੇ ਵੇਚ ਕੇ ਕੁਛ ਵੇਚ ਪੈਸੇ ਇਕੱਠੇ ਕਰ ਕਰਕੇ ਮੈਂ ਸਾਰਾ ਇਹ ਦੋ ਕਰੋੜ ਭਰਿਆ। ਮੇਸ਼ਿੰਦਰ ਗਰੇਵਾਲ ਸੀ, ਸਿਮਰਜੀਤ ਬੈਂਸ ਸੀ, ਅਸੀਂ ਭਰਾਵਾਂ ਵਾਂਗ ਲੜਦੇ ਸੀ, ਪਰ ਕਹਿੰਦਾ ਹੁਣ ਸਾਰੇ ਬੱਚੇ ਦੁਸ਼ਮਣ ਮੈਨੂੰ ਦੁਸ਼ਮਣੀਬਾਜ਼ੀ ਕੱਢਣ ਲੱਗ ਗਏ। ਉਹ ਤਾਂ ਚੱਲ ਦੱਸੂਗਾ ਸਮਾਂ ਆਉਣ ਵਾਲਾ ਹੈ ਨਾ ਵੀ ਕਿਹੜਾ ਬੰਦਾ ਉੱਥੋਂ ਜਿੱਤਦਾ ਕਿਹੜਾ ਨਹੀਂ ਜਿੱਤਦਾ, ਪਰ ਜਿਵੇਂ ਬਿੱਟੂ ਨੇ ਪਲਟੀ ਮਾਰੀ, ਲੋਕਾਂ ਨੇ ਪਲਟੀ ਇਹੀ ਮਾਰਨੀ ਆ।
ਬਿਲਕੁਲ।
ਸਹੀ ਨਹੀਂ, ਹੁਣ ਲੋਕਾਂ ਨੇ ਜਿਤਾਇਆ ਉਹਨੂੰ, ਲੋਕਾਂ ਨੇ ਜਿਤਾ ਕੇ ਐਮਪੀ ਬਣਾਇਆ, ਹੁਣ ਅਗਲਾ ਆਪਣੇ ਮਤਲਬ ਲਈ ਪਲਟੀ ਮਾਰ ਗਿਆ।
ਪਰ ਇੱਕ ਇਹ ਵੀ ਹੈ, ਰਾਤ ਦੇ ਬੜੇ ਡਰਾਮੇ ਕੀਤੇ ਜਾ ਰਹੇ ਸੀ, ਖਾਸੀ ਡਰਾਮੇ ਕੀਤੇ ਨੇ ਵੀ ਮੈਂ ਜੀ ਥੱਲੇ ਪੈ ਸਕਦਾ ਜੀ, ਮੈਂ ਜੀ ਸੜਕ 'ਤੇ ਤੰਬੂ ਲਾ ਸਕਦਾ ਜੀ, ਮੈਂ ਚੰ ਲੁਧਿਆਣੇ ਹੀ ਰਹੂੰਗਾ, ਪਰ ਮੈਂ ਗੱਲ ਚੰਡੀਗੜ੍ਹ ਦੀ ਕਰਦਾ।
ਹਾਂ, ਜਿਵੇਂ ਬਿੱਟੂ ਸਾਹਿਬ ਦੱਸਿਆ ਹੁਣ ਤੁਸੀਂ ਰਾਤ ਦੇ ਡਰਾਮੇ, ਕਹਿੰਦਾ ਮੈਂ ਉੱਥੇ ਗੱਦੇ 'ਤੇ ਪੈ ਗਿਆ, ਥੱਲੇ ਪਿਆ ਮੈਂ, ਲਾਈਟ ਨਹੀਂ ਸੀ ਉੱਥੇ, ਬਿਨਾਂ ਲਾਈਟ ਤੋਂ ਪਿਆ।
ਹੂੰ ਥੱਲੇ ਪਿਆ ਹਾਂ।
ਲੋਕਾਂ ਨੇ ਡਰਾਮੇ ਨਹੀਂ ਹੁਣ ਸੁਣਨੇ ਹੈਗੇ, ਲੋਕਾਂ ਨੇ ਕੰਮ ਦੇਖਣਾ, ਲੋਕਾਂ ਨੇ ਬੰਦਾ ਦੇਖਣਾ, ਫੇਰ ਲੋਕਾਂ ਨੇ ਵੋਟ ਪਾਉਣੀ ਆ।
ਜੀ
ਹੁਣ ਡਰਾਮੇ ਕਰ ਕਰਕੇ ਪਹਿਲਾਂ ਬਹੁਤ ਲੋਕ ਚਲੇ ਗਏ ਅਤੇ ਬਹੁਤ ਆ ਗਏ।
Ravneet Bittu ਦਾ ਮੁੱਦਾ ਦੇਰ ਰਾਤ ਦਾ ਭਖਿਆ ਹੋਇਆ ਹੈ। ਦੋ ਕਰੋੜ ਦੀ ਨਾਮਜ਼ਦਗੀ ਪਈ ਆ ਰਵਨੀਤ ਬਿੱਟੂ ਨੂੰ ਐਮਪੀ ਦਾ ਉਮੀਦਵਾਰ ਭਰਨ ਦੇ ਲਈ। ਦੱਸਦੇ ਕਿ ਸਰਕਾਰੀ ਕੋਠੀ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਸੀ ਬਿੱਟੂ। ਜਿਸ ਤੋਂ ਬਾਅਦ ਨਗਰ ਨਿਗਮ ਲੁਧਿਆਣੇ ਦੇ ਅਫਸਰ ਨੇ ਜਦੋਂ ਰਾਤ ਨੂੰ ਈਮੇਲ ਤੇ ਔਰ WhatsApp ਤੇ ਜਦੋਂ ਨੋਟਿਸ ਭੇਜਿਆ ਤਾਂ ਫਿਰ ਰੌਂਗਟੇ ਖੜੇ ਹੋ ਗਏ। ਤਾਂ ਫਿਰ ਹੰਗਾਮਾ ਕੀਤਾ, ਲਾਈਵ ਹੋ ਕੇ ਮੈਂ ਆਹ ਕਰਤਾ, ਉਹ ਕਰਤਾ। ਇਸ ਤੋਂ ਬਾਅਦ ਕਾਫੀ ਡੱਡੂ ਡਰਾਮੇ ਕੀਤੇ ਗਏ, ਪਰ ਨਾਮਜ਼ਦਗੀ ਤਾਂ ਭਰਨੀ ਸੀ। ਹਾਂ, ਦੋ ਕਰੋੜ ਰੁਪਈਆ ਭਰ ਕੇ ਨਾਮਜ਼ਦਗੀ ਭਰੀ ਗਈ। ਮੁੱਦਾ ਭਖਦਾ ਜਾ ਰਿਹਾ ਤੇ ਚਰਚਾ ਕਰਾਂਗੇ, ਕਾਫੀ ਗੱਲਾਂ ਨੇ। ਸੋ ਇਸ ਗੱਲਾਂ ਤੇ ਚਰਚਾ ਮੇਰੇ ਨਾਲ ਕਰਨਗੇ ਲਖਵੀਰ ਸਿੰਘ। ਲਖਵੀਰ ਸਿੰਘ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਨੂੰ ਤੁਹਾਡਾ ਬਹੁਤ ਬਹੁਤ।
ਪਹਿਲਾ ਸਵਾਲ ਤਾਂ ਮੇਰਾ ਇਹ ਆ ਕਿ ਅੰਬੈਸਡਰ ਗੱਡੀ ਕੱਢ ਕੇ ਰਵਨੀਤ ਬਿੱਟੂ ਆਇਆ ਹਨਾ, ਮੈਨੂੰ ਲੱਗਦਾ ਉਹਦੇ ਕਾਗਜ਼ਾਤ ਵੀ ਨਹੀਂ ਹੋਣੇ ਹਨਾ, ਉਹਦੇ ਕਾਗਜ਼ ਵੀ ਨਹੀਂ ਹੋਣੇ, ਤੇ ਜੁੱਤੀ ਟੁੱਟੀ ਹੋਈ ਆ ਉਹਦੀ।
ਹਾਂ, ਬਹੁਤ ਪੁਰਾਣੀ ਗੱਡੀ ਆ ਨਾ। ਹੂੰ
ਜੁੱਤੀ ਟੁੱਟਣ ਤੋਂ ਬਾਅਦ ਨੰਗ- ਟੁੱਟੀ ਜੁੱਤੀ 'ਚ ਜਾ ਰਿਹਾ। ਇਹ ਸਾਰੇ ਡਰਾਮੇ ਨਹੀਂ ਕਰ ਰਿਹਾ ਇਹ?
ਤਾਂ ਨਾ ਇਹ ਗੱਲ ਆ, ਨਵਨੀਤ ਸਿੰਘ ਬਿੱਟੂ ਅੰਬੈਸਡਰ ਗੱਡੀ 'ਚ ਪਹਿਲੀ ਵਾਰ ਤਾਂ ਨਹੀਂ ਗਿਆ, ਮਤਲਬ ਜਦੋਂ ਵੀ ਇਹ ਨਾਮ ਨਹੀਂ ਨਹੀਂ
ਪਹਿਲੀ ਵਾਰ ਗਿਆ, ਪਹਿਲੀ ਵਾਰ ਗਿਆ, ਤਿੰਨ ਵਾਰ ਐਮਪੀ ਦਾ ਤੁਹਾਨੂੰ ਨਹੀਂ ਪਤਾ?
ਜਦੋਂ ਨਾਮਜ਼ਦਗੀ ਭਰ ਜਾਂਦਾ ਅੰਬੈਸਡਰ ਗੱਡੀ ਆਪਣੇ ਦਾਦੇ ਵਾਲੀ ਕੋਟਲੀ ਦੀ ਵੀ ਲੈ ਕੇ ਜਾਂਦਾ, ਗੁਰਕੀਰਤ ਸਿੰਘ ਕੋਟਲੀ ਵੀ ਅਤੇ ਇਹ ਵੀ
ਨਹੀਂ ਲੈ ਕੇ ਜਾਂਦਾ। ਮੈਂ ਕਦੇ ਪਹਿਲਾਂ ਖਬਰਾਂ 'ਚ ਦੇਖਿਆ ਨੇ ਹਜੇ ਤੱਕ, ਪਰ ਮੈਨੂੰ ਇਹ ਪਹਿਲੀ ਵਾਰ ਲੱਗਿਆ। ਇਹ ਪਹਿਲਾਂ ਨਹੀਂ ਤਿੰਨ ਸਾਲ ਅ, ਤਿੰਨ ਵਾਰ ਬਣਿਆ ਐਮਪੀ, ਉਹ ਪਹਿਲਾਂ ਨਹੀਂ ਮੈਂ ਕਦੇ ਦੇਖਿਆ।
ਤਿੰਨ ਵਾਰ ਬਣਿਆ। ਹੂੰ
ਹਾਂ, ਉਹ ਤੋਂ ਪਹਿਲਾਂ ਜ਼ਰੂਰ ਗਿਆ ਹੋਣਾ, ਦੋ ਵਾਰ ਮੈਂ ਨਿਗਾਹ ਰੱਖੀ ਹੈ ਆ, ਦੋ ਵਾਰ ਤਾਂ ਗਿਆ ਨਹੀਂ।
ਗਿਆ,
ਇਹ ਹੁਣ ਪਤਾ ਨਹੀਂ ਕਾਹਤੋਂ ਕੱਢ ਲਈ ਗੱਡੀ
ਹਾਂ, ਅਤੇ ਗੱਡੀ ਲੈ ਕੇ ਗਿਆ ਅੰਬੈਸਡਰ। ਅਤੇ ਇੱਕ ਚੀਜ਼ ਹੋਰ ਕਹਿੰਦੇ ਕਿਸੇ ਪੱਤਰਕਾਰ ਨੇ ਪੂਰਾ ਫੋਕਸ ਕੀਤਾ ਜੁੱਤੀਆਂ ਵੱਲ, ਟੁੱਟੀ ਹੋਈ ਚੱਪਲ ਪਾਈ ਹੋਈ ਸੀਗੀ ਅਤੇ ਹਾਂ, ਅਤੇ ਚਲੋ ਆਪਾਂ ਨਾਂ ਤਾਂ ਕਾਹਨੂੰ ਲੈਣਾ ਕਿਸੇ ਨੇ, ਮਤਲਬ ਵਧੀਆ ਤਰੀਕੇ ਨਾਲ ਉਹਨੂੰ ਦਿਖਾਇਆ ਸੀਗਾ ਵੀ ਟੁੱਟੀ ਚੱਪਲ ਪਾ ਕੇ ਬਿੱਟੂ ਸਾਹਿਬ ਨਾਮਜ਼ਦਗੀ ਪੱਤਰ ਭਰਨ ਜਾ ਰਿਹਾ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿਤੇ ਨਾ ਕਿਤੇ ਵੀ ਜਿਹੜੇ ਪੱਤਰ ਭਰਨ ਜਾ ਰਹੇ ਨੇ ਇਹ ਲੋਕਾਂ ਨੂੰ ਸਾਰੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਤਾਂ ਚਲੋ ਫਰਿਆ ਫਰੀ ਭਰਿਆ ਫਰੀ ਇਹ, ਪਰ ਬਿੱਟੂ ਨੂੰ ਇਹ ਦੋ ਕਰੋੜ ਦੀ ਪੈ ਗਈ ਹੈ ਨਾ ਟਿਕਟ ਜਿਹੜੀ ਬੀ ਜੇ ਪੀ ਦੀ, ਕਹਿੰਦੇ ਟਿਕਟ ਦੋ ਕਰੋੜ ਦੀ ਪੈ ਗਈ ਬਿੱਟੂ ਨੂੰ ਸਿੱਧੇ।
ਡੇਲੀ ਪੋਸਟ ਵਾਲਿਆਂ ਨੇ। ਹੂੰ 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 ਜੀ, ਕੀ ਪਤਾ ਕਿੰਨੇ ਕਰੋੜ ਮੋਦੀ ਨੇ ਦਿੱਤੇ ਹੋਣ।
ਹਾਂ ਹਾਂ, ਇਹ ਵੀ ਹੋ ਸਕਦਾ, ਤਾਂ ਹੀ ਲੀਡਰ ਨੇ ਮਿੰਟ ਲਾਈਆਂ ਛਾਲਾਂ ਮਾਰਨ ਨੂੰ ਨਾ, ਕੋਈ ਦੇਖਿਆ ਨਹੀਂ ਅੱਗੇ ਨਹੀਂ ਪਿੱਛੇ ਨਹੀਂ, ਚਲੋ ਮਾਰੀ ਟਪੂਸੀ ਪਾਣੀਆਂ ਲੱਡੂਆਂ ਵਾਂਗ ਨਾ ਸਿੱਧੀ ਤਲਾਬ 'ਚ।
ਹੂੰ ਲਖਵੀਰ ਸਿੰਘ, ਆਲੋਚਨਾ ਕਰਨੀ ਬਹੁਤ ਜ਼ਰੂਰੀ ਆ। ਆਪਾਂ ਜੇ ਆਪਾਂ ਕਹਿ ਦਈਏ ਵੀ ਉਹ ਉੱਦਾਂ, ਇਹ ਆਲੋਚਨਾ ਜ਼ਰੂਰੀ ਆ।
ਜ਼ਰੂਰੀ ਆ।
ਜੇ ਆਲੋਚਨਾ ਨਾ ਕਰੀਏ ਤਾਂ ਅੱਗੇ ਬਹੁਤ ਡਰਦੇ ਸੀ ਸਿਆਸਤਦਾਨਾਂ ਤੋਂ ਵੀ ਇਹ ਨਾ ਹੋ ਜਾਵੇ ਹਨਾ, ਉਹ ਨਾ ਕਰੇ। ਹੁਣ ਜਿਹੜੇ ਉਹਨੇ ਡਰਾਮੇ ਕੀਤੇ ਨੇ, ਹੁਣ ਰਾਤ ਦੀ ਗੱਲ ਆਪਾਂ ਗੱਲ ਕਰਦੇ ਹਾਂ, ਜਿਹੜੀ ਸਰਕਾਰੀ ਕੋਠੀ ਆ ਜਿਹੜੀ ਅਲਾਟ ਹੋਈ ਹੋਈ ਸੀ ਦੋ ਹਜ਼ਾਰ ਸੋਲਾਂ ਤੋਂ ਅਕਾਲੀ ਸਰਕਾਰ ਨੇ ਕੀਤੀ ਹਨਾ, ਉਦੋਂ ਐਮਪੀ ਸੀਗਾ ਉਦੋਂ ਉਹ।
ਹਾਂਜੀ, ਹਾਂ ਬਿਲਕੁਲ ਬਿਲਕੁਲ।
ਅਤੇ ਉਹ ਤੋਂ ਬਾਅਦ ਤਿੰਨ ਸਰਕਾਰਾਂ ਬਦਲੀਆਂ, ਅਕਾਲੀ, ਕਾਂਗਰਸੀ ਔਰ ਫਿਰ ਚੰਨੀ ਆਇਆ, ਚੰਨੀ ਤੋਂ ਬਾਅਦ ਆਪ ਵਾਲੇ ਆਏ।
ਹਾਂ
ਚੱਲ ਕਾਂਗਰਸ ਚੰਨੀ ਦਾ ਹੀ ਹੈ ਨਾ, ਕੈਪਟਨ ਆਇਆ। ਇਹ ਯਾਰੀਆਂ ਨਿਭਾਉਂਦਾ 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 ਆਪ ਵਾਲਿਆਂ ਨਾਲ ਵੀ ਯਾਰੀ ਇਹਦੀ ਭਗਵੰਤ ਨਾਲ ਸੀ। ਯਾਰੀ ਉਦੋਂ ਟੁੱਟ ਗਈ ਜਦੋਂ ਫਿਰ ਰਾਤ ਇੱਕ ਕਰੋੜ ਚੁਰਾਸੀ ਕੁ ਲੱਖ ਦੇ ਕਰੀਬ ਜਿਹੜਾ ਨੋਟਿਸ ਆਇਆ, ਅਤੇ ਉਹ ਇਹ ਆਇਆ ਕਿ ਜਿਹੜੀ ਕੋਠੀ ਆ ਉਹ ਗੈਰ ਕਾਨੂੰਨੀ ਆ, ਉਹਦੇ ਵਿੱਚ ਤੂੰ ਬਿਨਾਂ ਲੀਗਲ ਰਹਿ ਰਹੇ ਆ, ਤੇ ਇਹ ਵੀ ਕਹਿ ਦਿੱਤਾ ਕਿ ਜੇ ਦੋ ਕਰੋੜ ਨਹੀਂ ਭਰਦਾ ਤੇਰੀ ਨਾਮਜ਼ਦਗੀ ਰੱਦ ਕਰ ਦਿੱਤੀ ਜਾਵੇਗੀ।
ਹਾਂ, ਹਾਂ,
ਪਰ ਲਖਵੀਰ ਸਿੰਘ, ਪੁਰਾਣੀਆਂ ਸਰਕਾਰਾਂ ਨੇ ਕਿਉਂ ਨਹੀਂ ਭੇਜਿਆ? ਪਹਿਲਾਂ ਦੋ ਹਜ਼ਾਰ ਉੱਨੀ ਚ ਐਮਪੀ ਬਣਿਆ, ਉਦੋਂ ਕਿਉਂ ਨਹੀਂ ਕੀਤਾ? ਇਹ ਗੱਲਾਂ ਬੜੀਆਂ ਸੋਚਣ ਵਾਲੀਆਂ ਨੇ। ਉਦੋਂ ਇਲੈਕਸ਼ਨ ਕਮਿਸ਼ਨ ਕਿੱਥੇ ਸੀ? ਉਦੋਂ ਨਗਰ ਨਿਗਮ ਕਿੱਥੇ ਸੀ? ਉਦੋਂ ਕਿਉਂ ਐਨਐਸਸੀ ਦੇਤੀ? ਉਦੋਂ ਕਿਉਂ ਸਾਰੇ ਕਾਗਜ਼ਾਤ ਪੂਰੇ ਕਰਤੇ?
ਤਰਨ ਉਹੀ ਚੱਕਰ ਆ ਇਹ।
ਹੂੰ
ਇਹ ਪਤਾ ਗੱਲ ਕੀ, ਆਪਣੇ ਅਕੋਰਡਿੰਗ ਚਲਾਉਂਦੇ ਨੇ ਹਰੇਕ ਚੀਜ਼ ਨੂੰ। ਜਿਹੜੀ ਮਰਜ਼ੀ ਸਰਕਾਰ, ਆਪਾਂ ਕਹਿੰਦੇ ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਝਾੜੂ, ਹੁਣ ਭਗਵੰਤ ਮਾਨ ਵੀ ਰਾਹ ਚੱਲ ਪਿਆ, ਸਹੀ ਨਹੀਂ?
ਹੂੰ
ਜੇਕਰ ਭਗਵੰਤ ਮਾਨ ਸਰਕਾਰ ਚੰਗੀ ਹੁੰਦੀ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਦੋ ਸਾਲ ਦਾ ਨੂੰ ਪਤਾ ਲੱਗਿਆ ਨਹੀਂ ਕਿ ਬਿੱਟੂ ਵੀ ਜਿਹੜੀ ਕੋਠੀ 'ਚ ਰਹਿ ਰਿਹਾ ਉਹ ਲੀਗਲ ਰਹਿ ਰਿਹਾ, ਕੋਠੀ ਨੂੰ ਅਲਾਟ ਨਹੀਂ ਹੋਈ।
ਹੂੰ
ਸਾਰਾ ਕੋਠੀ ਦਾ ਖਰਚਾ, ਮੇਨਟੇਨੈਂਸ, ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ ਉਹ ਜਿਉਂ ਭਰੀ ਗਏ, ਜਦ ਕਿ ਡੀ ਸੀ ਨੂੰ ਨਹੀਂ ਪਤਾ ਸੀਗਾ, ਹੈ ਨਾ?
ਜੀ ਬਿਲਕੁਲ। ਹੂੰ
ਡੀ ਸੀ ਕੋਲ ਹਰੇਕ ਚੀਜ਼ ਦਾ ਵੇਰਵਾ ਹੁੰਦਾ, ਨਗਰ ਨਿਗਮ ਨੂੰ ਨਹੀਂ ਪਤਾ ਸੀਗਾ। ਅਸੀਂ ਘਰ ਕੋਠੀ ਕੋਠੀ ਸਫਾਈ ਕਰਦੇ ਹਾਂ, ਉੱਥੇ ਬਿੱਲ ਆਉਂਦਾ, ਪਾਣੀ ਦਾ ਬਿੱਲ ਆਉਂਦਾ, ਝਾੜੂ ਦਾ ਬਿੱਲ ਆਉਂਦਾ, ਵੀ ਕੋਠੀ ਸਰਕਾਰ ਵੱਲੋਂ ਅਲਾਟ ਹੋਈ ਨਹੀਂ ਹੋਈਗੀ। ਅਤੇ ਬਿੱਟੂ ਉੱਥੇ ਰਹਿ ਰਿਹਾ। ਬਿ ਨਵੀਨ ਸਿੰਘ ਬਿੱਟੂ ਨੇ ਆਪ ਕਿਹਾ ਉੱਥੇ ਸੌ ਬੰਦਾ ਰਹਿੰਦਾ ਸੀ, ਵੀ ਸਾਰੇ ਵਿੱਚ ਸਿਕਿਉਰਿਟੀ, ਸਾਰੇ ਵਿੱਚ ਮੁਲਾਜ਼ਮ ਰਹੇ ਸੀਗੇ।
ਹੂੰ ਜਿਹੜੇ ਸਿਕਿਉਰਿਟੀ ਵਾਲੇ ਸਾਰੇ ਜੀ।
ਪਰ ਕਿਤੇ ਨਾ ਕਿਤੇ ਜੇਕਰ ਇਹਦੇ ਵਿੱਚ ਬਿੱਟੂ ਦੀ ਗਲਤੀ ਘੱਟ, ਗਲਤ ਵੱਧ ਗਲਤੀ ਸਰਕਾਰ ਦੀ ਹੈ ਨਾ, ਜਿਹੜੀ ਹਜੇ ਤੱਕ ਦੋ ਸਾਲ ਹੋ ਗਏ ਕੋਠੀ ਨੂੰ, ਦੋ ਸਾਲ ਸਰਕਾਰ, ਦੋ ਸਾਲ ਤੋਂ ਬਿੱਟੂ ਤੇ ਕੋਠੀ ਰਹਿ ਰਿਹਾ।
ਹੂੰ ਭਗਵੰਤ ਮਾਨ ਦੀ ਯਾਰੀ ਪਤਾ ਲਖਵੀਰ ਕਿਉਂ ਆ?
ਜੇਕਰ ਉਹਨੇ ਹੂੰ
ਮੈਂ ਤੁਹਾਡੀ ਗੱਲ ਕੱਟ ਰਿਹਾ। ਭਗਵੰਤ ਮਾਨ ਇਹ ਇਕੱਠੇ ਐਮਪੀ ਰਹੇ ਨੇ, ਉੱਥੇ ਇਹਨਾਂ ਦੀ ਤਸਵੀਰਾਂ ਆਉਂਦੀਆਂ ਸੀ, ਇਹਨਾਂ ਦੀ ਯਾਰੀ ਪੂਰੀ ਪੱਕੀ ਸੀ।
ਹਾਂ ਹੂੰ
ਹੁਣ ਆ ਗਈ ਗੱਲ, ਕਾਂਗਰਸ ਦੇ ਵਿੱਚ ਸੀ ਉਦੋਂ ਤੱਕ ਤਾਂ ਯਾਰੀ ਨਹੀਂ ਵੀ, ਕਿਉਂਕਿ ਇੰਡੀਆ ਅਲਾਇੰਸ ਸੀਗਾ।
ਨਹੀਂ ਵੀ ਹਾਂ
ਹੁਣ ਚਲਿਆ ਗਿਆ ਉਹ ਭਾਜਪਾ 'ਚ, ਤਾਂ ਯਾਰੀ ਟੁੱਟ ਗਈ।
ਹੂੰ ਟੁੱਟ ਗਈ।
ਭਗਵੰਤ ਮਾਨ ਕਹਿੰਦਾ ਵੀ ਤੂੰ ਚਲਾ ਗਿਆ ਭਾਜਪਾ 'ਚ, ਸਾਡੇ ਵਾਲਾ ਕਹਿੰਦਾ ਕੇਜਰੀਵਾਲ ਜੇਲ੍ਹ 'ਚ ਕਿਉਂ ਦਿੱਤਾ, ਤੈਨੂੰ ਮੈਂ ਦੱਸਦਾ।
ਹਾਂ, ਆਹ ਦੇਖੋ,
ਤਾਂ ਫਿਰ ਕੇਜਰੀਵਾਲ ਦੇ ਗੁੱਸਾ ਲਾ ਕੇ ਤਾਂ ਕਰਕੇ ਨਾਮਜ਼ਦਗੀ ਰੱਦ ਹੋ ਸਕਦੀ ਸੀ ਜੇ ਉਹ ਪੈਸੇ ਨਾ ਭਰਦਾ।
ਸਾਨੂੰ ਉਹੀ ਗੱਲ, ਐਨ ਓ ਸੀ ਜ਼ਰੂਰੀ ਆ।
ਹੂੰ
ਹੁਣ ਪਹਿਲੇ ਹੀ ਉਹ ਸਰਕਾਰ ਦਾ ਦੇਣਦਾਰ ਸੀਗਾ ਦੋ ਕਰੋੜ ਰੁਪਏ ਦਾ, ਜੇਕਰ ਉਹ ਦੋ ਕਰੋੜ ਰੁਪਏ ਨਾ ਭਰਦਾ ਤਾਂ ਉਹਨੂੰ ਨਾਮਜ਼ਦਗੀ ਕੈਂਸਲ ਹੋਣੀ ਹੋਣੀ ਸੀਗੀ।
ਹੂੰ ਹੂੰ
ਹੁਣ ਬਿੱਟੂ ਦਾ ਬਿਆਨ, ਕਹਿੰਦਾ ਮੈਂ ਮਸਾਂ ਆਪਣੇ ਗਹਿਣੇ ਵੇਚ ਕੇ ਕੁਛ ਵੇਚ, ਪੈਸੇ ਇਕੱਠੇ ਕਰ ਕਰਕੇ ਮੈਂ ਸਾਰਾ ਇਹ ਦੋ ਕਰੋੜ ਭਰਿਆ ਅਤੇ ਤਾਂ ਕਿਤੇ ਨਾਮਜ਼ਦਗੀ ਪੱਤਰ ਭਰਿਆ।
ਹੂੰ
ਕਹਿੰਦਾ ਮੇਰੇ ਨਾਲ ਦੁਸ਼ਮਣੀ ਕੱਢ ਰਿਹਾ ਵੀ ਪਹਿਲਾਂ ਵੀ ਇਲੈਕਸ਼ਨ ਲੜੀ ਆ ਮੈਂ, ਮੇਸ਼ਿੰਦਰ ਗਰੇਵਾਲ ਸੀ, ਸਿਮਰਜੀਤ ਬੈਂਸ ਸੀ, ਅਸੀਂ ਭਰਾਵਾਂ ਵਾਂਗ ਲੜਦੇ ਸੀ।
ਹੂੰ
ਪਰ ਕਹਿੰਦਾ ਹੁਣ ਸਾਰੇ ਬੱਚੇ ਦੁਸ਼ਮਣ ਮੈਨੂੰ ਦੁਸ਼ਮਣੀ ਬਾਜੀ ਕੱਢਣ ਲੱਗ ਗਏ।
ਹੂੰ ਹੂੰ
ਕਹਿੰਦਾ ਝਾੜੂ ਅਤੇ ਕਾਂਗਰਸ ਵਾਲੇ ਇਕੱਠੇ ਹੋ ਕੇ ਮੈਨੂੰ ਹਰਾਉਣ ਨੂੰ ਫਿਰਦੇ ਨੇ। ਕਹਿੰਦਾ ਮੈਂ ਤਾਂ ਜਿੱਤ ਰਿਹਾ।
ਹੂੰ
ਉਹ ਤਾਂ ਚੱਲ ਦੱਸੂਗਾ ਸਮਾਂ ਆਉਣ ਵਾਲਾ, ਹੈ ਨਾ, ਵੀ ਕਿਹੜਾ ਬੰਦਾ ਉੱਥੋਂ ਜਿੱਤਦਾ, ਕਿਹੜਾ ਨਹੀਂ ਜਿੱਤਦਾ।
ਹੂੰ ਹੂੰ
ਪਰ ਜਿਵੇਂ ਬਿੱਟੂ ਨੇ ਪਲਟੀ ਮਾਰੀ, ਲੋਕਾਂ ਨੇ ਪਲਟੀ ਇਹੀ ਮਾਰਨੀ ਆ, ਸਹੀ ਨਹੀਂ?
ਬਿਲਕੁਲ।
ਹੁਣ ਲੋਕਾਂ ਨੇ ਜਿਤਾਇਆ ਉਹਨੂੰ, ਲੋਕਾਂ ਨੇ ਜਿਤਾ ਕੇ ਐਮ ਪੀ ਬਣਾਇਆ, ਹੁਣ ਅਗਲਾ ਆਪਣੇ ਮਤਲਬ ਲਈ ਪਲਟੀ ਮਾਰ ਗਿਆ।
ਹੂੰ ਤੇ ਆਪਾਂ ਆਪਣੇ ਸਰੋਤਿਆਂ ਨੂੰ ਪੂਰਾ ਮੈਂ ਮੁੱਦਾ ਦੱਸ ਦਿੰਦਾ, ਪੂਰਾ ਮੁੱਦਾ ਕੀ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੇ ਰਵਨੀਤ ਬਿੱਟੂ ਨੇ, ਇਹਨਾਂ ਨੂੰ ਜਿਹੜੀ ਇਹ ਕੋਠੀ ਅਲਰਟ ਹੋਈ ਸੀ। ਇਸ ਕੋਠੀ ਦੇ ਵਿੱਚ ਜਿਹੜਾ ਕਮਰੇ ਨੇ, ਤਕਰੀਬਨ ਕਾਫੀ ਕਮਰੇ ਨੇ, ਕਮਰਿਆਂ ਦਾ ਵੇਰਵਾ ਅਜੇ ਤੱਕ ਨਹੀਂ ਆਇਆ, ਪਰ ਇਸ ਕੋਠੀ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਲਗਾਤਾਰ ਰਹਿ ਰਿਹਾ ਰਵਨੀਤ ਬਿੱਟੂ, ਦੋ ਹਜ਼ਾਰ ਚੌਵੀ ਤੱਕ ਅੱਠ ਸਾਲ ਹੋ ਚੁੱਕੇ ਨੇ। ਬਿੱਟੂ ਦੇ ਜਿਹੜੇ ਖੜੇ ਪੈਰ ਜਿਹੜੇ ਉਹਨੇ ਪੈਸੇ ਭਰੇ ਨੇ, ਉਹ ਦੋ ਕਰੋੜ ਰੁਪਏ ਦੀ ਉਹਨੂੰ ਨਾਮਜ਼ਦਗੀ ਪੈ ਗਈ। ਦਰਅਸਲ ਜਿਹੜਾ ਬਾਰਾਂ ਵੱਜ ਕੇ ਸਾਢੇ ਕੁ ਬਾਰਾਂ ਵਜੇ ਬਿੱਟੂ ਨੂੰ ਮੇਲ ਆਈ ਸੀ, ਇਸ ਤੋਂ ਬਾਅਦ ਉਹਨਾਂ ਨੇ ਇਹ ਸਾਰਾ ਫਾਰਮ ਭਰਨੇ ਸ਼ੁਰੂ ਕਰ ਦਿੱਤੇ।
ਮਾਮਲੇ ਤੋਂ ਬਾਅਦ ਫਿਰ ਨਗਰ ਨਿਗਮ ਦਫ਼ਤਰ ਦੇ ਵਿੱਚ ਐਨ ਓ ਸੀ ਚਾਹੀਦੀ ਹੁੰਦੀ ਆ। ਜਦੋਂ ਨਾਮਜ਼ਦਗੀ ਪੱਤਰ ਦਾਖਲ ਕਰਨਾ ਹੁੰਦਾ, ਇੱਕ ਐਨ ਓ ਸੀ ਚਾਹੀਦੀ ਆ, ਜਿਸ ਦੇ ਵਿੱਚ ਹੁੰਦਾ ਵੀ ਕੋਈ ਸਰਕਾਰੀ ਇਹਨਾਂ 'ਤੇ ਕੋਈ ਮੁਕੱਦਮਾ ਨਾ ਹੋਵੇ, ਸਰਕਾਰੀ ਕੋਈ ਬਿਜਲੀ ਦੇ ਬਿੱਲ ਜਾਂ ਸਰਕਾਰੀ ਜਿਹੜੇ ਬਿੱਲ ਹੁੰਦੇ ਨੇ ਜਾਂ ਭੱਤੇ ਹੁੰਦੇ ਨੇ ਜਾਂ ਸੌ ਜਿਹੜੇ ਰੁਝੇਵੇਂ ਨੇ ਉਹ ਨਾ ਆਉਂਦੇ ਹੋਣ। ਤਾਂ ਫਿਰ ਨਗਰ ਨਿਗਮ ਫਿਰ ਉਹਨਾਂ ਨੂੰ ਨੋ ਡਾਊਟ ਸਰਟੀਫਿਕੇਟ ਦਿੰਦਾ, ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਆਪਾਂ ਜਮ੍ਹਾਂ ਕਰਨਾ ਹੁੰਦਾ। ਅਤੇ ਉਹ ਜਦੋਂ ਦਿੱਤਾ ਨਹੀਂ ਤਾਂ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਭੇਜਿਆ ਵੀ ਭਾਈ ਉਹ ਲੈ ਕੇ ਆ। ਜਦੋਂ ਫਿਰ ਇਹ ਨਗਰ ਨਿਗਮ ਵਾਲਿਆਂ ਨੂੰ ਇਹਨੇ ਫੋਨ ਕੀਤਾ, ਨਗਰ ਨਿਗਮ ਵਾਲਿਆਂ ਨੇ ਇਹਨੂੰ ਹਾਰ ਪਾਤਾ, ਗਿਫਟ ਦੇਤਾ ਦੋ ਕਰੋੜ ਰੁਪਏ ਦਾ। ਤਾਂ ਜਦੋਂ ਇਹਨੇ ਦੋ ਕਰੋੜ ਭਰੇ ਆ ਤਾਂ ਫਿਰ ਇਹਨੂੰ ਨੋ ਡਾਊਟ ਜਿਹੜਾ ਸਰਟੀਫਿਕੇਟ ਦਿੱਤਾ, ਫਿਰ ਜਾ ਕੇ Ravneet Bittu ਨੇ ਨਾਮਜ਼ਦਗੀ ਭਰੀ ਆ। ਪਰ ਇੱਕ ਇਹ ਵੀ ਹੈ, ਰਾਤ ਦੇ ਬੜੇ ਡਰਾਮੇ ਕੀਤੇ ਜਾ ਰਹੇ ਸੀ, ਖਾਸੀ ਡਰਾਮੇ ਕੀਤੇ ਨੇ ਵੀ ਮੈਂ ਜੀ ਥੱਲੇ ਪੈ ਸਕਦਾ ਜੀ, ਮੈਂ ਜੀ ਸੜਕ 'ਤੇ ਤੰਬੂ ਲਾ ਸਕਦਾ ਜੀ, ਮੈਂ ਚੰ ਲੁਧਿਆਣੇ ਹੀ ਰਹੂੰਗਾ।
ਹਾਂ।
ਪਰ ਮੈਂ ਗੱਲ ਚੰਡੀਗੜ੍ਹ ਦੀ ਕਰਦਾ, ਜਿੱਥੇ ਇਹਦਾ ਘਰ ਆ, ਹੈ ਨਾ, ਇਹਦੀ ਰਿਹਾਇਸ਼ ਆ, ਸਾਰਾ ਕੁਛ ਆ, ਉੱਥੇ ਵੀ ਰਹਿੰਦਾ ਰਿਹਾ ਏ, ਉੱਥੇ ਵੀ ਜ਼ਿਆਦਾ ਰਹਿੰਦਾ ਰਿਹਾ।
ਹੂੰ। ਰਹਿ। ਹੂੰ।
ਜਿਵੇਂ ਕਿ ਆਪਾਂ ਸੰਗਰੂਰ ਤੋਂ ਖਹਿਰਾ, ਉਹਦਾ ਸੰਗਰੂਰ ਭਾਵੇਂ ਜੋ ਮਰਜ਼ੀ, ਖਹਿਰਾ ਚੰਡੀਗੜ੍ਹ ਉਹਨਾਂ ਦੀ ਤਕੜੀਆਂ ਰਿਹਾਇਸ਼ਾਂ ਨੇ, ਕਰੋੜਾਂ ਰੁਪਏ ਦੇ ਮਕਾਨ ਨੇ।
ਹਾਂ।
ਪਰ ਉੱਥੇ ਤਾਂ ਇਹਨੇ ਖਾਸੇ ਡਰਾਮੇ ਕੀਤੇ ਜੀ, ਬੀਜੇਪੀ ਦਫ਼ਤਰ ਦੀ ਲਾਈਟ ਕੱਟਤੀ ਜੀ, ਆਮ ਆਦਮੀ ਪਾਰਟੀ ਨੇ ਨਗਰ ਨਿਗਮ ਵਾਲਿਆਂ ਨੇ ਇਹ ਕਰਤੀ। ਇੱਕ ਗੱਲ ਇਹ ਵੀ ਹੈ ਲਖਵੀਰ ਸਿੰਘ, ਨਗਰ ਨਿਗਮ ਵਾਲਿਆਂ ਨੇ ਕਿਤੇ ਗੁੱਸਾ ਤਾਂ ਨਹੀਂ ਕੱਢਿਆ ਜਦੋਂ ਇਹ ਜਾ ਕੇ ਉਹਨਾਂ ਦੇ ਤਾਲੇ ਤੋੜ ਜਿਹੜੇ ਤੋੜ ਆਇਆ ਸੀ, ਹੰਗਾਮਾ ਕਰ ਆਇਆ ਸੀ?
ਹਾਂ, ਤਾਂ ਹੋ ਸਕਦਾ ਇਹਨਾਂ ਨਗਰ ਨਿਗਮ 'ਤੇ ਕਾਫੀ ਮਗਰ ਪਿਆ ਰਹਿਣਾ, ਤਾਲੇ ਤੋੜ ਬਹੁਤ, ਉੱਥੇ ਕਾਫੀ ਲੜਾਈ ਝਗੜਾ ਨਾ, ਬਹੁਤ ਜ਼ਿਆਦਾ ਰੌਲਾ ਪਿਆ।
ਹੂੰ ਭੰਨੇ ਤੋੜ ਭੰਨ ਕੀਤੀ। ਹੂੰ ਹੂੰ
ਕਿਤੇ ਨਾ ਕਿਤੇ ਇਹ ਚੀਜ਼ ਹੋ ਸਕਦੀ ਹੈ। ਪਰ ਜਿਵੇਂ ਬਿੱਟੂ ਸਾਹਿਬ ਦੱਸਿਆ ਹੁਣ ਤੁਸੀਂ ਰਾਤ ਦੇ ਡਰਾਮੇ, ਕਹਿੰਦਾ ਮੈਂ ਉੱਥੇ ਗੱਦੇ 'ਤੇ ਪੈ ਗਿਆ, ਥੱਲੇ ਪਿਆ ਮੈਂ, ਲਾਈਟ ਨਹੀਂ ਸੀ ਉੱਥੇ, ਬਿਨਾਂ ਲਾਈਟ ਤੋਂ ਪਿਆ।
ਹੂੰ ਥੱਲੇ ਪਿਆ, ਹਾਂ। ਹੂੰ
ਲੋਕਾਂ ਨੇ ਡਰਾਮੇ ਨਹੀਂ ਹੁਣ ਸੁਣਨੇ ਹੈਗੇ, ਲੋਕਾਂ ਨੇ ਕੰਮ ਦੇਖਣਾ, ਲੋਕਾਂ ਨੇ ਬੰਦਾ ਦੇਖਣਾ, ਫਿਰ ਲੋਕਾਂ ਨੇ ਵੋਟ ਪਾਉਣੀ ਆ।
ਜੀ ਜੀ
ਹੁਣ ਡਰਾਮੇ ਕਰ ਕਰਕੇ ਪਹਿਲਾਂ ਬਹੁਤ ਲੋਕ ਚਲੇ ਗਏ ਅਤੇ ਬਹੁਤ ਆ ਗਏ, ਹੈ ਨਾ।
ਆ ਗਏ, ਬਿਲਕੁਲ
ਲੋਕਾਂ ਨੇ ਡਰਾਮੇ ਵਾਲੇ ਵੀ ਦੇਖ ਲਏ। ਹੁਣ ਹੁਣ ਲੋਕਾਂ 'ਤੇ ਡਿਪੈਂਡ ਕਰਦਾ ਉਹਨਾਂ ਨੇ ਕਿਹਨੂੰ ਵੋਟ ਪਾਉਣੀ, ਕਿਹਨੂੰ ਨਹੀਂ ਪਾਉਣੀ, ਚਾਹੇ ਤੁਸੀਂ ਥੱਲੇ ਪਾਓ ਚਾਹੇ ਪਾਓ ਉੱਪਰ, ਸਹੀ ਨਹੀਂ।
ਬਿਲਕੁਲ ਬਿਲਕੁਲ।
ਲੋਕਾਂ ਨੇ ਆਪਣੀ ਬਟਨ, ਆਪਣਾ ਵੋਟ ਆ ਆਪਣੇ ਹਿਸਾਬ ਨਾਲ ਪਾਉਣੀ ਆ। ਉਹਨਾਂ ਨੇ ਨਹੀਂ ਦੇਖਣਾ ਕਿ ਬਿੱਟੂ ਥੱਲੇ ਪਿਆ ਸੀ, ਇਹਨੂੰ ਵੋਟ ਪਾ ਦਈਏ, ਸਹੀ ਨਹੀਂ।
ਹੂੰ ਜੀ
ਬਹੁਤ ਲੋਕ ਨੇ ਜਿਹੜੇ ਬਿਨਾਂ ਬੈੱਡ ਥੱਲੇ ਪੈਂਦੇ ਨੇ, ਹੈ ਨਾ, ਉਹਨਾਂ ਨੂੰ ਉਹ ਚੀਜ਼ ਦੀ ਕੀਮਤ ਨਹੀਂ ਪਤਾ, ਸਹੀ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਉਹਨਾਂ ਦੀ ਹੁਣ ਜਿਹੜੀ ਇੱਕ ਇੱਕ ਵੋਟ ਆ ਕਿੰਨੀ ਕੀਮਤੀ ਤਰਨ।
ਜੀ ਬਿਲਕੁਲ। ਕਿੰਨੀ ਕੀਮਤੀ ਹੈ, ਬਿਲਕੁਲ।
ਬਹੁਤ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਕੋਲ ਛੱਤ ਨਹੀਂ, ਸਹੀ, ਰਹਿਣ ਨੂੰ ਘਰ ਨਹੀਂ। ਹੁਣ ਇਹ ਤਾਂ ਫਿਰ ਵੀ ਚੱਲ ਦੋ ਕਰੋੜ ਦੇ ਆ, ਮਿੰਟ 'ਚ, ਇੱਕ ਦਿਨ 'ਚ ਦੋ ਕਰੋੜ ਦੇ ਤਾ, ਹੁਣ ਕਿੱਡਾ ਕੁ ਉਹ ਹੋਣਾ, ਸਹੀ।
ਬਹੁਤ ਪਤਾ ਨਹੀਂ ਕਿੰਨਾ ਕੁ ਪੈਸਾ ਮਿਲਿਆ ਹੋਣਾ।
ਹਾਂ, ਜਿਹਨੇ ਮਿੰਟ 'ਚ ਦੋ ਕਰੋੜ ਦੇ ਕੇ ਯਾਰ ਉਹਨੇ ਨਾਮਜ਼ਦਗੀ ਪੱਤਰ ਭਰ ਲਿਆ।
ਜੀ ਜੀ। ਪਰ ਇਹ ਤੋਂ ਪਹਿਲਾਂ ਲਖਵੀਰ ਸਿੰਘ ਜਿਹੜੀ ਆ ਜੀ
ਹੁਣ ਹੁਣ ਇਹਦੇ ਕੋਲ ਘਰ ਹੋਣਾ, ਸਭ ਕੁਝ ਹੋਊਗਾ, ਤਾਂ ਵੈਸੇ ਹੀ ਸ਼ੋਸ਼ੇਬਾਜ਼ੀ ਇੱਕ ਤਰ੍ਹਾਂ ਥੱਲੇ ਪੈਣ ਵਾਲਾ ਗੱਲ, ਸਹੀ ਨਹੀਂ ਵੀ ਮੈਂ ਦਫ਼ਤਰ 'ਚ ਜਾ ਕੇ ਪੈ ਗਿਆ, ਉੱਥੇ ਲਾਈਟ ਨਹੀਂ, ਪੱਖਾ ਨਹੀਂ, ਹੁਣ ਕੀ ਪਤਾ ਉੱਥੇ ਪਿਆ ਕਿ ਨਹੀਂ ਸੀ, ਉੱਠ ਕੇ ਵੀਡੀਓ ਬਣਾ ਲਈ ਹੋਵੇ, ਸਹੀ ਨਹੀਂ।
ਜੀ ਜੀ ਬਿਲਕੁਲ ਬਿਲਕੁਲ। ਪਰ ਇਹ ਤੋਂ ਪਹਿਲਾਂ ਜਿਹੜੀ ਜਿਵੇਂ ਕਾਂਗਰਸ ਰਹੀ ਆ, ਮੈਂ ਕਈ ਚੀਜ਼ਾਂ ਦੇਖਦਾ ਪੜ੍ਹ ਵੀ ਰਿਹਾ, ਕੈਪਟਨ 'ਤੇ ਸਵਾਲ ਖੜ੍ਹਾ ਹੁੰਦਾ, ਅਕਾਲੀਆਂ 'ਤੇ ਹੁੰਦਾ, ਚੋਣ ਕਮਿਸ਼ਨ ਨਗਰ ਨਿਗ- ਨਿਗਮ ਦਫ਼ਤਰ 'ਤੇ ਹੁੰਦਾ, ਆਮ ਆਦਮੀ ਪਾਰਟੀ 'ਤੇ ਵੀ ਹੁੰਦਾ। ਜਦੋਂ ਭਾਈ ਇਹ ਪਹਿਲਾਂ ਜਦੋਂ ਲੜਿਆ ਚੋਣ, ਉਦੋਂ ਕਾਗਜ਼ ਕਿੱਥੇ ਸੀ, ਹੈ ਨਾ?
ਹਾਂ,
ਅਤੇ ਇਹ ਝੂਠ ਬੋਲ ਕੇ ਜੇ ਇਹਨੇ ਚੋਣ ਕਮਿ ਲੜਿਆ ਤਾਂ ਇਹਦੇ ਕੇਸ ਵੀ ਬਣਦਾ, ਹੈ ਨਾ, ਕਈ ਗੱਲਾਂ ਬਣਦੀਆਂ ਨੇ।
ਤੁਹਾਨੂੰ ਇਹ ਤਾਂ ਗੱਲ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸੋਲਾਂ ਦਾ ਮਾਮਲਾ ਇਹ, ਕੋਠੀ ਦੋ ਹਜ਼ਾਰ ਸੋਲਾਂ ਤੋਂ ਇਹਦੇ ਕੋਲ ਆ।
ਜੀ ਜੀ
ਜਿਹੜੇ ਹਿਸਾਬ ਨਾਲ ਆਪਣੇ ਕੋਲ ਜਿਹੜੀ ਖਬਰ ਪਹੁੰਚੀ ਆ ਵੀ ਦੋ ਹਜ਼ਾਰ ਸੋਲਾਂ ਤੋਂ ਕੋਠੀ ਦੇ ਵਿੱਚ ਰਹਿ ਰਿਹਾ ਇਹ, ਉਹ ਵੀ ਕੋਠੀ ਦੇ ਵਿੱਚ ਜਿਹੜੀ ਉਹ ਅਲਾਟ ਨਹੀਂ ਹੋਈ, ਬਿਨਾਂ ਮਤਲਬ ਤੋਂ, ਬਿਨਾਂ ਉਹ ਅਲਾਟ ਹੋਈ ਕੋਠੀ ਦੇ ਵਿੱਚ ਇਹ ਗੈਰ ਕਾਨੂੰਨੀ ਤੌਰ 'ਤੇ ਰਹਿ ਰਿਹਾ ਸੀ।
ਜੀ ਜੀ।
ਬਿਲਕੁਲ।
ਸਹੀ ਨਹੀਂ? ਫਿਰ ਉਹ ਟਾਈਮ ਦੋ ਹਜ਼ਾਰ ਸੋਲਾਂ ਲੈ ਕੇ ਹੁਣ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ।
ਜੀ।
ਵੀ ਪਹਿਲਾਂ ਨਹੀਂ, ਜਦੋਂ ਜਦੋਂ ਪਹਿਲਾਂ ਇਹਨੇ ਭਰਿਆ ਨਾਮਜ਼ਦਗੀ ਪੱਤਰ, ਉਸ ਟਾਈਮ ਨਹੀਂ ਤਾਂ ਜ਼ਿਕਰ ਹੋਇਆ।
ਜੀ।
ਫਿਰ ਤਾਂ ਮਤਲਬ ਉਹੀ ਹੈ ਵੀ ਅੰਦਰ ਖਾਤੇ ਸਭ ਮਿਲੇ ਹੋਏ ਨੇ।
ਬਿਲਕੁਲ।
ਸਹੀ ਨਹੀਂ? ਹੁਣ ਜੇ ਕਿਤੇ ਹੁਣ ਬਿੱਟੂ ਬੀਜੇਪੀ ਚਲੇ ਗਿਆ, ਭਗਵੰਤ ਮਾਨ ਕਹਿੰਦਾ ਜਾਈ ਟੁੱਟ ਗਈ ਹੈ ਨਾ, ਅਤੇ ਫਿਰ ਉਹ ਕਰ ਲਓ। ਜੇ ਹੁਣ ਇਹੀ ਬਿੱਟੂ ਚਲੇ ਜਾਵੇ ਆਮ ਆਦਮੀ ਪਾਰਟੀ 'ਚ, ਮੈਂ ਨਾ ਦੋ ਕਰੋੜ ਨੂੰ ਵਾਪਸ ਮੋੜ ਦੇਣਾ ਜਿਹਦੀ ਉਹਨਾਂ ਨੇ ਵੀ ਚੱਕ ਕੋਈ ਚੱਕਰ ਨਹੀਂ, ਸਭ ਤੋਂ ਪਹਿਲਾਂ ਉਂਝ ਹੋ ਗਿਆ ਯਾਰ, ਕੀ ਚੱਕਰ ਨਾ।
ਤੇ ਇੱਕ ਗੱਲ ਇਹ ਵੀ ਹੈ, ਹੁਣ ਮੈਂ ਪੜ੍ਹ ਰਿਹਾ ਸੀ ਇੱਕ ਨਿੱਜੀ ਅਖਬਾਰ 'ਤੇ ਲਿਖਿਆ ਕਿ ਆਪਾਂ ਆਮ ਜਿਹੜੇ ਰੂਮ ਲੈਂਦੇ ਹਾਂ, ਕਮਰੇ ਲੈਂਦੇ ਹਾਂ, ਉਹਨਾਂ ਦਾ ਕਿਰਾਇਆ ਦੋ ਹਜ਼ਾਰ ਪੱਚੀ 'ਚ ਹੁੰਦਾ, ਉਹ ਤਾਂ ਫਿਰ ਵੀ ਲਗਜ਼ਰੀ ਕੋਠੀ ਸੀ ਅਤੇ ਲਗਜ਼ਰੀ ਕੋਠੀ ਦਾ ਕਿਰਾਇਆ ਬਹੁਤ ਬਣਦਾ। ਇਹ ਤਾਂ ਦੋ ਕਰੋੜ ਬਹੁਤ ਘੱਟ ਕੇ ਉਹਨਾਂ ਨੇ ਅਤੇ ਲਗਜ਼ਰੀ ਕੋਠੀਆਂ ਦਾ।
ਹਾਂ, ਵਿੱਚ ਉਹ ਇਹਦੇ ਵਿੱਚ ਰੈਂਟ ਹੋ ਗਿਆ ਕੋਠੀ ਦਾ, ਵਿੱਚ ਬਿਜਲੀ ਦਾ ਖਰਚਾ ਉਹਨਾਂ ਦਾ, ਪਾਣੀ ਦਾ ਖਰਚਾ ਹੋ ਗਿਆ। ਹੁਣ ਇਕੱਲਾ ਉੱਥੇ ਰਵਨੀਤ ਸਿੰਘ ਬਿੱਟੂ ਤਾਂ ਰਹਿ ਨਹੀਂ ਰਿਹਾ ਸੀ, ਨਾਲ ਇਹਦੀ ਸਿਕਿਉਰਿਟੀ ਘੱਟੋ ਘੱਟ ਸੱਠ ਸੱਤਰ ਬੰਦੇ ਸਿਕਿਉਰਿਟੀ ਦੇ ਵਿੱਚ ਨੇ, ਉਹ ਵੀ ਉੱਥੇ ਰਹਿ ਰਹੇ ਨੇ ਸਹੀ ਕੋਠੀ ਦੇ ਵਿੱਚ।
ਜੀ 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 ਜੀ
ਸਾਰਾ ਖਰਚਾ ਚਲੋ ਸਰਕਾਰ ਦਾ ਬਣਦਾ ਕਿਤੇ ਨਾ ਕਿਤੇ, ਜਿਹੜੇ ਕੋਠੀ ਦਾ ਖਰਚਾ ਉਹ ਬਿੱਟੂ ਦਾ ਹੋਊਗਾ, ਸਿਕਿਉਰਿਟੀ ਦਾ ਖਰਚਾ ਸਰਕਾਰ ਦਾ ਹੋ ਗਿਆ।
ਜੀ
ਸਰਕਾਰ ਵੱਲੋਂ ਚਲੋ ਉਹਦੀ ਸੁਰੱਖਿਆ ਨੂੰ ਦੇਖ ਕੇ ਹੁਣ ਸਿਕਿਉਰਿਟੀ ਦਿੱਤੀ ਗਈ ਆ, ਪਰ ਕਿਤੇ ਨਾ ਕਿਤੇ ਜਿਹੜੀ ਕੋਠੀ ਦੇ ਵਿੱਚ ਰਹਿ ਰਹੇ ਆ ਉਹਦਾ ਖਰਚਾ ਤਾਂ ਬਣਦਾ ਹੀ ਹੈ ਨਾ।
ਜੀ ਜੀ।
ਉਹ ਬਿੱਲ ਪੱਤੇ ਨਹੀਂ ਭਰੇ ਹੋਣੇ।
ਤੇ ਇੱਕ ਇਹ ਵੀ ਹੈ ਕਿ ਕਹਿੰਦੇ ਪਾਣੀ ਦੇ ਬਿੱਲ ਵੀ ਕਲੀਅਰ ਨਹੀਂ ਕੀਤੇ ਗਏ ਸੀ, ਪਾਣੀ ਅਤੇ ਬਿਜਲੀ ਦਾ, ਔਰ ਐਨ ਓ ਸੀ ਲੈਣ ਦੇ ਲਈ ਜਿਹੜਾ ਐਨ ਓ ਸੀ ਲੈਣ ਦੇ ਲਈ ਇਹ ਸਾਰਾ ਝੰਮਟ ਜਿਹੜਾ ਚੱਲਿਆ।
ਹਾਂ
ਪਰ ਕੋਠੀ ਨਗਰ ਨਿਗਮ ਦਫ਼ਤਰ ਨੇ ਇਹਨੂੰ ਐਨ ਓ ਸੀ ਤਾਂ ਦੇ ਦਿੱਤੀ, ਜਿਹੜਾ ਕਲੀਅਰ ਸਰਟੀਫਿਕੇਟ ਆ, ਨੋ ਡਾਊਟ ਕਲੀਅਰ ਸਰਟੀਫਿਕੇਟ।
ਹਾਂ ਹਾਂ ਜਦੋਂ ਪੈਸੇ ਭਰਤੇ, ਦੋ ਕਰੋੜ ਰੁਪਈਆ ਭਰਤਾ, ਤਾਂ ਦੇਣਾ ਹੀ ਪੈਣਾ ਸੀ ਉਹਨਾਂ ਨੂੰ ਜਿੰਨਾ ਉਹਨੇ ਬਿੱਲ ਦਾ ਖਰਚਾ ਟੋਟਲ ਕੋਠੀ ਦਾ, ਕਿਉਂਕਿ ਜੇਕਰ ਉਹ ਅਲਾਟ ਹੋਈ ਜਾਂਦੀ ਕੋਠੀ ਫੇਰ ਕੋਈ ਖਰਚਾ ਨਹੀਂ ਸੀ ਬਣਦਾ।
ਹੂੰ ਹੂੰ ਪਰ ਹੁਣ ਇੱਥੇ ਇੱਕ ਇਹ ਵੀ ਆ ਕਿ ਜਾਂਚ ਹੋਣੀ ਚਾਹੀਦੀ ਹੈ ਇਸ ਦੀ, ਕਿਉਂਕਿ ਪਹਿਲਾਂ ਵੀ ਇਹਨੇ ਚੋਣਾਂ ਲੜੀਆਂ ਨੇ, ਹੈ ਨਾ, ਜਿਹੜਾ ਪੈਸਾ ਦਿਖਾਇਆ, ਇਹ ਤਾਂ ਕਹਿੰਦਾ ਜੀ ਮੈਂ ਕਰਜ਼ਾ ਚੱਕ ਕੇ ਦਿੱਤਾ, ਤੇਰੇ ਮੇਰੇ ਤੋਂ ਲੈ ਕੇ ਦਿੱਤਾ।
ਹਾਂ
ਇਸ ਦੀ ਜਾਂਚ ਹੋਵੇ ਬਰੀਕੀ ਦੇ ਨਾਲ, ਸਾਰੇ ਸਪਸ਼ਟੀਕਰਨ ਲੋਕਾਂ ਦੇ ਮੂਹਰੇ ਆਉਣਾ ਚਾਹੀਦਾ, ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ, ਹੈ ਨਾ, ਹਰ ਚੀਜ਼ ਚਾਹੀਦੀ ਵੀ ਭਾਈ ਇੰਨੇ ਸਾਲ ਤੋਂ ਕਿਉਂ ਰਹਿ ਰਹੇ ਆ, ਹੈ ਨਾ, ਅਲਾਊਡ ਕਿਉਂ ਕੀਤੀ।
ਹਾਂ, ਚਾਹੀਦਾ ਤਾਂ।
ਹਾਲਾਂਕਿ ਤੁਸੀਂ ਮਨਪ੍ਰੀਤ ਬਾਦਲ ਦੀ ਗੱਲ ਦੇਖੀ ਹੈ, ਜਦੋਂ ਕੱਢਤਾ ਸੀ, ਜਦੋਂ ਆਮ ਆਦਮੀ ਪਾਰਟੀ ਆਈ, ਉਹ ਨਿਕਲ ਨਹੀਂ ਰਿਹਾ ਸੀ, ਅਤੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਕਹਿੰਦੇ ਨਿਕਲ ਨਹੀਂ ਰਹੀ ਸੀ, ਅਤੇ ਭਗਵੰਤ ਮਾਨ ਵੀ ਨਿਕਲ ਨਹੀਂ ਰਿਹਾ ਸੀ ਦਿੱਲੀ ਤੋਂ ਐਮ ਪੀ ਵਾਲੀ, ਹੈ ਨਾ।
ਹਾਂ ਹਾਂ, ਕੋਠੀ ਛੱਡ ਗਏ। ਹਾਂ, ਸਹੀ ਸਹੀ ਗੱਲ ਹੈ, ਛੱਡ। ਹਾਂ, ਦਿੱਲੀ ਤੋਂ ਇਹ
ਸੋ ਉਹਨਾਂ ਨੂੰ ਕੱਢਿਆ ਗਿਆ ਅਤੇ ਹੁਣ ਇਹਨਾਂ ਦੀ ਜਾਂਚ ਹੋਵੇ ਅਤੇ ਜਾਂਚ ਹੋ ਕੇ ਪਤਾ ਲੱਗੇ, ਲੋਕਾਂ ਦੇ ਮੂਹਰੇ ਆਵੇ ਵੀ ਮਸਲਾ ਕੀ ਹੈ, ਕਿਹੜਾ ਪੂਰੀ ਤਰ੍ਹਾਂ ਮਸਲਾ ਆ ਜਿਹੜਾ ਸਪਸ਼ਟ ਹੋਵੇ, ਹੋਣਾ ਚਾਹੀਦਾ।
ਸਾਨੂੰ ਉਹੀ ਚੱਕਰ ਆ, ਸਮਝ ਤੋਂ ਬਾਹਰ ਆ ਇਹ ਸ- ਜਿਹੜੇ ਲੀਡਰ ਨੇ, ਹੈ ਨਾ।
ਹੂੰ
ਹੁਣ ਚਲੋ ਸ- ਜਿੰਨਾ ਟਾਈਮ ਇਹਨਾਂ ਕੋਲ ਸਰਕਾਰ ਵੱਲੋਂ ਜਿਹੜੀ ਚੀਜ਼ ਮਿਲਦੀ ਆ ਉਨਾ ਟਾਈਮ ਵਰਤੋ।
ਹੂੰ
ਜਿੰਨਾ ਸਰਕਾਰ ਨੇ ਸਰਕਾਰੀ ਤੌਰ 'ਤੇ ਜਿਹੜੀ ਚੀਜ਼ ਆਪਾਂ ਨੂੰ ਲੱਗਦਾ ਤੁਹਾਨੂੰ ਕੋਠੀ ਅਲਾਟ ਹੋ ਗਈ, ਦੋ ਸਾਲ ਲਈ ਤੁਸੀਂ ਹੈਗੇ ਹੋ, ਮੰਨ ਲਓ ਤੁਸੀਂ ਐਮ ਐਲ ਏ, ਤੁਹਾਨੂੰ ਸਰਕਾਰੀ ਕੋਠੀ ਮਿਲ ਗਈ, ਜਦੋਂ ਤੁਹਾਡੀ ਐਮ ਐਲ ਏ ਚਲੇ ਗਈ, ਜਦੋਂ ਵਿਧਾਇਕ ਨਹੀਂ ਰਿਹਾ, ਛੱਡ ਦਿਓ ਉਹਨੂੰ ਕੋਠੀ ਨੂੰ ਆਪੇ।
ਹੂੰ ਹੂੰ ਹੂੰ
ਤੁਹਾਨੂੰ ਉਹੀ ਚੱਕਰ ਹੈ ਨਾ, ਜਿੰਨਾ ਟਾਈਮ ਹੁਣ ਆਪਾਂ ਗੱਲ ਕਰਦੇ ਹਾਂ, ਰਵਨੀਤ ਸਿੰਘ ਬਿੱਟੂ ਪਹਿਲਾਂ ਕਾਂਗਰਸ ਸੀਗਾ, ਉਸ ਟਾਈਮ ਇਹਨੂੰ ਕਾਂਗਰਸ ਸੀ ਚੰਗਾ ਕਹਿੰਦੇ ਸੀ, ਹੈ ਨਾ, ਵੀ ਉਹ ਬੇਅੰਤ ਸਿੰਘ ਦਾ ਪੋਤਾ, ਇਹਦੇ ਪਰਿਵਾਰ ਨੇ ਐਂ ਕੀਤਾ, ਹੁਣ ਕੀਤਾ ਨਾ।
ਹੂੰ ਹੂੰ
ਹੁਣ ਰਵਨੀਤ ਸਿੰਘ ਬਿੱਟੂ ਨੂੰ ਉਹ ਬੇਅੰਤ ਸਿੰਘ ਦੀ ਫੋਟੋ ਤੱਕ ਨਹੀਂ ਲਾਉਣ ਦਿੰਦੇ, ਜਦ ਕਿ ਉਹਦਾ ਦਾਦਾ ਪੋਤਾ ਤਾਂ ਹੈਗੀ ਆ ਨਾ, ਦਾਦਾ ਸੀ ਉਹਦਾ ਬੇਅੰਤ ਸਿੰਘ।
ਹੂੰ
ਪਰ ਉਹ ਚੱਕਰ ਜਿੰਨਾ ਟਾਈਮ ਤਰਨ ਹੁਣ ਬਿੱਟੂ, ਚਾਹੇ ਆਪਾਂ ਕੋਈ ਵੀ ਲਾ ਲਓ, ਜਿੰਨਾ ਟਾਈਮ ਬੰਦਾ ਆਪਣਾ ਨਾਲ ਆ ਉਹ ਉਨਾ ਜਿਹੜਾ ਚੰਗਾ। ਜੇ ਕੱਲ੍ਹ ਨੂੰ ਇਨ ਕੇਸ ਆਪਾਂ ਨੂੰ ਛੱਡ ਗਿਆ, ਆਪਾਂ ਟੁੱਟ ਗਿਆ, ਫਿਰ ਆਪਾਂ ਉਹਨੂੰ ਗਾਲਾਂ ਕੱਢਦੇ ਹਾਂ, ਫਿਰ ਨਿੰਦਦੇ ਹਾਂ ਨਾ। ਇਹ ਚੀਜ਼ ਸਿਆਸਤ ਦੇ ਵਿੱਚ ਇਹੀ ਚੀਜ਼ ਚੱਲ ਰਹੀ ਆ।
ਪਰ ਮੁੱਕ ਦੀ ਪਰ ਮੁੱਕ ਦੀ ਗੱਲ ਇਹ ਆ, ਸਿਆਸਤ ਦੇ ਵਿੱਚ ਜਿਹੜਾ ਵੀ ਸਿਆਸਤਦਾਨ ਆ, ਕਹਿੰਦੇ ਉਹ ਚੰਗਾ ਨਹੀਂ ਹੁੰਦਾ।
ਚੰਗਾ ਨਹੀਂ ਹੁੰਦਾ।
ਔਰ ਰਜਨੀਸ਼ ਓਸ਼ੋ ਕਹਿੰਦਾ, ਕਹਿੰਦੇ ਸਿਆਸਤ ਉਹ ਚੀਜ਼ ਆ ਜਿਹੜੀ ਨੌਜਵਾਨਾਂ ਦੀ ਮੌਤ ਤੇ ਲੋਥਾਂ ਤੇ ਖੇਡੀ ਜਾਂਦੀ ਆ।
ਹਾਂ,
ਸਿਆਸਤਦਾਨ ਬਈ ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਪਰ ਮੁੱਕ ਦੀ ਗੱਲ ਇਹ ਆ ਕਿ ਇਸ ਜਾਂਚ, ਇਸ ਵਿਸ਼ੇ ਤੇ, ਇਸ ਮੁੱਦੇ ਤੇ ਜਾਂਚ ਹੋਣੀ ਚਾਹੀਦੀ ਆ।
ਮਾੜੇ
ਅਕਾਲੀਆਂ ਦੇ ਉਹ ਭੇਦ ਖੁੱਲ੍ਹਣੇ ਚਾਹੀਦੇ ਨੇ ਵੀ ਅਲਾਟ ਕਿਉਂ ਕੀਤੀ ਸੀ, ਕੈਪਟਨ ਵੇਲੇ ਖੋਲ੍ਹਣੇ ਚਾਹੀਦੇ ਨੇ, ਅਤੇ ਚੰਨੀ ਤਾਂ ਚਲੋ ਥੋੜ੍ਹਾ ਚਿਰ ਰਿਹਾ, ਅਤੇ ਭਗਵੰਤ ਮਾਨ ਦੀ ਯਾਰੀ ਦਾ ਵੀ ਸਬੂਤ ਦੇਣਾ ਚਾਹੀਦਾ ਵੀ ਭਾਈ ਤੂੰ ਕਿਉਂ ਢਾਈ ਸਾਲ ਦਾ ਹੋ ਚੁੱਕੇ ਨੇ, ਤੂੰ ਕਾਰਵਾਈ ਕਿਉਂ ਨਹੀਂ ਕੀਤੀ। ਹੁਣ ਮੁੱਕ ਦੀ ਗੱਲ ਆ ਗਈ ਹੁਣ ਅੰਬੈਸਡਰ ਗੱਡੀ ਦੀ, ਦਾਦੇ ਦੀ, ਹੈ ਨਾ, ਉਹਦੀ ਗੱਡੀ ਦੀਆਂ ਫੋਟੋਆਂ ਖਲਾ ਖਿਚਵਾ ਰਹੇ ਨੇ, ਜੁੱਤੀ ਟੁੱਟੀ ਪਵਾ ਰਹੇ ਨੇ, ਮੱਥੇ ਟੇਕੇ ਜਾ ਰਹੇ ਨੇ ਜੀ, ਆਹ ਹੋ ਜੂ ਉਹ ਹੋ ਜੂ, ਪਰ ਹਾਰ ਪੱਕੀ ਹੈ ਇਸ ਵਾਰ, ਕਿਉਂਕਿ ਲੋਕ ਚਾਹੇ ਜੋ ਮਰਜ਼ੀ ਨੇ।
ਹਾਂ, ਜੁੱਤੀ ਰੋਟੀ
ਇੱਥੇ ਚੁਰਾਸੀ ਦੇ ਨਾਲ ਪੀੜਤ ਲੋਕਾਂ ਨੇ ਵੀ ਬਿੱਟੂ ਦਾ ਵਿਰੋਧ ਕੀਤਾ, ਹਜੇ ਰਾਜਾ ਵੜਿੰਗ ਦਾ ਵੀ ਕੀਤਾ ਸੀ, ਬਿੱਟੂ ਦਾ ਵੀ ਕੀਤਾ।
ਤਾਂ ਜਿਹੜੇ ਚੁਰਾਸੀ ਦੇ ਪੀੜਤ ਲੋਕ ਨੇ ਲੁਧਿਆਣਾ ਦੇ ਵਿੱਚ ਖਾਸ ਕਰਕੇ, ਉਹ ਲੋਕ ਅਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਅਤੇ ਤਾਂ ਹੀ ਉਹ ਵਿਚਾਰੇ ਭਟਕ ਰਹੇ ਨੇ।
ਹੂੰ ਹੂੰ ਜੀ
ਕਾਂਗਰਸ ਦਾ ਵਿਰੋਧ ਕਰ ਰਹੇ ਆ, ਬੀ ਜੇ ਪੀ ਦਾ ਕਰ ਰਹੇ ਨੇ, ਹੁਣ ਤਾਂ ਆਮ ਆਦਮੀ ਪਾਰਟੀ ਦਾ ਵੀ ਕਰ ਰਹੇ ਨੇ, ਕਿਉਂਕਿ ਲੋਕ ਤਾਂ ਨਹੀਂ ਤਾਂ ਚਲੋ ਚੁਰਾਸੀ ਵਾਲੇ ਸੀਗੇ, ਹੁਣ ਕਿਸਾਨੀ ਅੰਦੋਲਨ ਦੀ ਆਪ ਦੇਖ ਲਓ।
ਹੂੰ ਹੂੰ
ਹੁਣ ਰਣਜੀਤ ਸਿੰਘ ਬਿੱਟੂ ਦਿੱਲੀ ਅੰਦੋਲਨ 'ਚ ਗਿਆ ਸੀ, ਪਤਾ ਕੀ ਹਾਲ ਹੋਇਆ ਸੀ ਬਿੱਟੂ ਦਾ?
ਹੂੰ ਹੂੰ
ਗੱਡੀ ਛੱਡ ਕੇ ਉਹਨੂੰ ਭੱਜਣਾ ਪੈ ਗਿਆ ਸੀ। ਕਿਸਾਨਾਂ ਨੇ ਇੰਨਾ ਉਹਨਾਂ ਦਾ ਵਿਰੋਧ ਕੀਤਾ, ਉੱਥੇ ਅੰਦਰ ਨਹੀਂ ਵੜਤਾ ਨਹੀਂ ਅੰਦੋਲਨ ਦੇ ਵਿੱਚ ਬਿੱਟੂ ਉਹਨਾਂ ਨੂੰ। ਹੁਣ ਤੁਸੀਂ ਫੇਰ ਦੇਖ ਲਓ ਸ਼ੰਭੂ ਬਾਰਡਰ 'ਤੇ ਕੀ ਹੋਇਆ, ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ, ਗੋਲੀਆਂ ਮਰਾਈਆਂ।
ਪਰਸੋਂ ਬਿੱਟੂ ਕਹਿੰਦਾ ਮੈਨੂੰ ਕਿਸਾਨ ਚੰਗੇ ਨਹੀਂ ਲੱਗਦੇ, ਮੇਰਾ ਜੀਣਾ ਦੁਖੀ ਕੀਤਾ ਪਿਆ।
ਹਾਂ ਯਾਰ, ਉਹ ਚੰਗੇ ਕਿੱਥੇ ਲੱਗਣੇ ਯਾਰ ਉਹਨਾਂ ਨੂੰ ਇਹ ਚੀਜ਼।
ਹੂੰ
ਹੁਣ ਇਹ ਨਹੀਂ ਪਤਾ ਜਿਹੜੀ ਚੀਜ਼ ਜਿਹੜਾ ਬੈਠਾ ਬਿੱਟੂ ਜਿਹੜੀ ਚੀਜ਼ ਖਾਂਦਾ ਉਹ ਕਿਸਾਨਾਂ ਕਰਕੇ ਹੀ ਖਾ ਰਿਹਾ, ਜਿਹਦਾ ਖਾਂਦੇ ਉਹ ਨਿੰਦਦੇ ਨੇ, ਇਹ ਸਹੀ ਨਹੀਂ।
ਹੂੰ ਹੂੰ ਸੋ
ਹੁਣ ਕਿਤੇ ਨਾ ਕਿਤੇ ਕਿਸਾਨ ਆਪਣੀ ਮੰਗਾਂ ਲਈ ਬੈਠੇ ਨੇ, ਜੇਕਰ ਉਹ ਪ੍ਰਦਰਸ਼ਨ ਕਰਦੇ ਆ, ਵਿਰੋਧ ਕਰਦੇ ਨੇ, ਤੁਸੀਂ ਉਹਨਾਂ ਸਵਾਲਾਂ ਦਾ ਜਵਾਬ ਦਿਓ, ਤੁਹਾਨੂੰ ਕੀ ਲੋੜ ਹੈ ਨਿੰਦਣ ਦੀ?
ਸੋ ਆਪਾਂ ਜੀ ਬਿਲਕੁਲ ਮੁੱਦੇ ਤੋਂ ਨਾ ਆਪਾਂ ਭਟਕੀਏ।
ਹੂੰ।
ਸੋ ਮੇਨ ਮੁੱਦਾ ਤਾਂ ਹੈਗਾ ਰਵਨੀਤ ਬਿੱਟੂ ਦੀ ਜਿਹੜੀ ਕੋਠੀ ਦੀ ਨਾਮ, ਕੋਠੀ ਦੇ ਵਿੱਚ ਜਿਹੜੀ ਰਹਿ ਰਿਹਾ ਸੀ, ਇਲੀਗਲ ਰਹਿ ਰਿਹਾ ਸੀ, ਬਾਕੀ ਨਾਮਜ਼ਦਗੀ ਕਿਉਂ ਰੁਕੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਨਾਮਜ਼ਦਗੀ ਤਾਂ ਤਾਂ ਰੁਕੀ, ਮੈਂ ਤੁਹਾਨੂੰ ਦੱਸ ਦਿੱਤਾ ਕਿ ਇੱਕ ਐਨ ਓ ਸੀ ਚਾਹੀਦੀ ਹੁੰਦੀ ਹੈ ਨਗਰ ਨਿਗਮ ਦਫ਼ਤਰ ਦੇ ਵੱਲੋਂ, ਨਹੀਂ ਦਿੱਤੀ ਗਈ ਸੀ। ਤਾਂ ਜਦੋਂ ਐਨ ਓ ਸੀ ਕਢਾਈ ਤਾਂ ਸਾਰਾ ਕੁਛ ਮੂਹਰੇ ਆ ਗਿਆ ਵੀ ਭਾਈ ਤੂੰ ਪਾਣੀ ਨਹੀਂ ਭਰਿਆ, ਇੰਨੇ ਸਾਲਾਂ ਤੋਂ ਰਹਿ ਰਹੇ ਆ। ਤਾਂ ਹੁਣ ਇਹ ਜਾਂਚ ਹੋਣੀ ਚਾਹੀਦੀ ਹੈ, ਕੈਪਟਨ ਸਰਕਾਰ 'ਤੇ ਹੋਣੀ ਚਾਹੀਦੀ ਵੀ ਕਿਉਂ ਅਲਾਟ ਕੀਤੀ ਸੀ, ਚੰਨੀ ਸਰਕਾਰ 'ਤੇ ਵੀ ਹੋਣੀ ਚਾਹੀਦੀ ਹੈ, ਅਕਾਲੀ ਦਲ 'ਤੇ ਵੀ ਹੋਣੀ ਚਾਹੀਦੀ ਹੈ, ਆਮ ਆਦਮੀ ਪਾਰਟੀ 'ਤੇ ਵੀ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਡਰਾਮੇ ਰਵਨੀਤ ਬਿੱਟੂ ਇਹ ਕਰ ਰਹੇ ਆ ਵੀ ਅਸੀਂ ਜਿੱਤ ਦਾ ਦਾਅਵਾ ਪੱਕਾ ਹੈ, ਮੈਨੂੰ ਜਾਣ ਕੇ ਮੇਰੀ ਨਾਮਜ਼ਦਗੀ ਰੋਕੀ ਜਾ ਰਹੀ ਹੈ, ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਕਿ ਕੌਣ ਜਿੱਤਦਾ ਕੌਣ ਹਾਰਦਾ, ਕਿਉਂਕਿ ਲੋਕ ਬੇਹੱਦ ਸਮਝਦਾਰ, ਬਹੁਤ ਜ਼ਿਆਦਾ ਸਮਝਦਾਰ ਹੋ ਚੁੱਕੇ ਨੇ। ਜੇ ਤੁਸੀਂ ਬੇਹੱਦ ਜ਼ਿਆਦਾ ਆਪਣੇ ਆਪ ਨੂੰ ਕਹਿ ਦਿੰਦੇ ਹੋ ਵੀ ਹਾਂ ਮੈਂ ਚੰਗਾ, ਜਾਂ ਤੁਸੀਂ ਅੱਤਿਆਚਾਰ ਕਰੋਗੇ, ਅੱਤਿਆਚਾਰ ਤਾਂ ਕਹਿ ਰਹੇ ਹਾਂ ਇੱਕ ਛੋਟੀ ਜਿਹੀ ਜਾਂਦੇ ਹੋਏ ਗੱਲ ਕਹਿਣੀ ਆ, ਕਹਿੰਦੇ ਬਿੱਟੂ ਐਮਪੀ ਸੀ, ਕੋਈ ਲੋਕ ਇਹਦੇ ਕੋਲ ਕੰਮ ਕਰਾਉਣ ਦੇ ਲਈ ਆਏ ਤਾਂ ਇਹਨੇ ਉਹਨੂੰ ਇੰਨਾ ਪਰੇਸ਼ਾਨ ਕੀਤਾ, ਜਿਵੇਂ ਇੱਥੇ ਮਿਲ ਲਓ, ਉੱਥੇ ਮਿਲ ਲਓ, ਤਾਂ ਲੋਕਾਂ ਨੇ ਥੱਕ ਹਾਰ ਕੇ ਇੱਕ ਵੀਡੀਓ ਖਬਰ ਵੀ ਚੱਲੀ ਸੀ, ਉਹ ਬਹੁਤ ਪੁਰਾਣੀ ਹੈ, ਦੋ ਹਜ਼ਾਰ ਇਹ ਇੱਕੀ ਦੀ ਗੱਲ ਆ, ਉੱਨੀ 'ਚ ਬਣਿਆ ਜਦੋਂ, ਇੱਕੀ ਵੀਹ ਇੱਕੀ ਦੀ ਗੱਲ ਆ। ਸੋ ਲਗਾਤਾਰ ਲੋਕ ਤੰਗ ਪਰੇਸ਼ਾਨ ਵੀ ਨੇ, ਲੁਧਿਆਣੇ ਵਾਲੇ ਜ਼ਰੂਰ ਦੱਸਣਗੇ। ਬਾਕੀ ਇਹ ਤਾਂ ਕਹਿੰਦਾ ਵੀ ਲੁਧਿਆਣਾ ਮੇਰਾ ਜੀ, ਤੇ ਇੱਕ ਲਾਲਚ ਲੁਧਿਆਣੇ ਵਾਲਿਆਂ ਨੂੰ ਇਹ ਦੇ ਦਿੱਤਾ ਬਿੱਟੂ ਨੇ ਜਾਂਦੇ ਹੋਏ ਕਿ ਇੱਥੇ ਜੀ ਮੈਟਰੋ ਚੱਲੇਗੀ ਤੇ ਜੇ ਜਲਦੀ ਮੈਂ ਲੈ ਕੇ ਆਉਂਗਾ ਜਦੋਂ ਐਮਪੀ ਬਣ ਗਿਆ। ਸੋ ਲਾਲਚ ਲੋਕਾਂ ਨੂੰ ਦਿੱਤੇ ਜਾ ਰਹੇ ਨੇ, ਪਰ ਜਾਂਦੇ ਹੋਏ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਇਸ ਵਿਸ਼ੇ ਤੇ, ਇਸ ਮੁੱਦੇ ਤੇ ਜਾਂਚ ਹੋਣੀ ਚਾਹੀਦੀ ਹੈ, ਕਿਉਂ ਰਵਨੀਤ ਬਿੱਟੂ ਨੂੰ ਸਰਕਾਰੀ ਕੋਠੀ ਦਿੱਤੀ ਗਈ ਸੀ। ਸੋ ਧੰਨਵਾਦ। ਅਜਿਹਾ ਅਗਲਾ ਮੁੱਦਾ ਲੈ ਕੇ ਫੇਰ ਹਾਜ਼ਰ ਹੋਵਾਂਗੇ। ਮੈਨੂੰ ਤੇ ਲਖਦੀਪ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।